ਹਾਂਜੀ ਸੰਤੋ ਸਾਹਿਬ ਹਾਂਜੀ ਕੀ ਗੱਲਬਾਤ ਹੋਈ ਹੈ ਜੀ ਗੱਲਬਾਤ ਗੈਣਾ ਹੋਣਾ ਜਿਹੜੇ ਬਾਜ਼ਾਰ ਤੋਂ ਦੇ ਮਗਰ ਦੋ ਗੱਡੀਆਂ ਲੱਗੀਆਂ ਜੀ ਤੇ ਉਹਨੇ ਸਾਨੂੰ ਫੋਨ ਕਰਤਾ ਕਿ ਨਾ ਬੰਦੇ ਲੱਗੇ ਮੇਰੇ ਮਗਰ ਠੀਕ ਹੈ ਜੀ ਰੋਹੀ ਜਾ ਕੇ ਮੂਰੇ ਗੱਡੀ ਲਾ ਕੇ ਰੋਕਿਆ ਉਹਨਾਂ ਕੋਲੇ ਰਫਲ ਸੀ ਤੇ ਪਿਸਤੌਲ ਵੀ ਰਹੀ ਸੀ ਬੰਦੇ ਬੰਦਿਆਂ ਦੀ ਪਛਾਣ ਹੋਈ ਨਾ ਅਜੇ ਪਛਾਣ ਨਹੀਂ ਜਾਣਦੇ ਨਾ ਪਾਣ ਨੂੰ ਨਵੀਂ ਠੀਕ ਹੈ ਜੀ ਅੱਛਾ ਰਾਹੀ ਸਾਬ ਇੱਕ ਜਨਮ ਦੇਣਾ ਆਪਾਂ ਦੇਖ ਰਹੇ ਹਾਂ ਪੰਜਾਬ ਦੇ ਜਿਹੜੇ ਹਾਲਾਤ ਬਣਦੇ ਆ ਰਹੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਇਆ ਲੁੱਟਾਂ ਖੋਹਾਂ ਹਮਲੇ ਹੋ ਰਹੇ ਗੱਲ ਪਤਾ ਕੀ ਆ ਮੇਰੇ ਨਾਲ ਖੜੇ ਆ ਨੈਣੇਵਾਲ ਪਿੰਡ ਦੇ ਮੌਜੂਦਾ ਸਰਪੰਚ ਨੇ ਸਾਡੇ ਗਦੀਪ ਸਿੰਘ ਪਿੰਡ ਨੇ ਉੱਥਾ ਪਾ ਕੇ ਮੈਜੋਰਟੀ ਨਾਲ ਪੰਚ ਬਣਾਇਆ ਉਸ ਪੰਚ ਬਣ ਕੇ ਪਿੰਡ ਦੇ ਵਿੱਚ ਦੇਰੇ ਦੇ ਵਿੱਚ ਉਹਦਾ ਉੱਥੇ ਮਹੰਤ ਸੀਗਾ ਉਦੋਂ ਸਾਰਾ ਪਿੰਡ ਦੁਖੀ ਸੀ ਸਾਰੇ ਪਿੰਡ ਨੇ ਇਹਨਾਂ ਨੂੰ ਕਿਹਾ ਤੁਸੀਂ ਦੇਖਿਆ ਇਹ ਗੱਲ ਪੰਜਾਬ ਦੇ ਹਾਲਾਤਾਂ ਦੀ ਤੁਹਾਨੂੰ ਦੇਖਣੋ ਕਿਵੇਂ ਪੰਜਾਬ ਦੇ ਵਿੱਚ ਅਸਲਾ ਲੋਕ ਚੱਕੀ ਫਿਰਦੇ ਨੇ ਮਤਲਬ ਕਿ ਪੰਜਾਬ ਦੇ ਵਿੱਚ ਕੋਈ ਬੰਦਾ ਸੇਫ ਨਹੀਂ ਹੈ ਇਸ ਵੇਲੇ ਆਪਾਂ ਸਾਰੇ ਖੜੇ ਆ ਹਰ ਇੱਕ ਬੰਦਾ ਇਸ ਵੇਲੇ ਇਨਸਿਚੂਅਰ ਮਹਿਸੂਸ ਕਰ ਰਿਹਾ ਪੰਜਾਬ ਦੇ ਵਿੱਚ ਕੋਈ ਲਾ ਐਂਡ ਆਰਡਰ ਦੀ ਸਤਿ ਜੀ ਨੀ ਹੈ ਉਸ ਦਿਨ ਸਰ ਦੇ ਉੱਪੋਂ ਦੀ ਗੱਲਾਂ ਨਿਕਲੀਆਂ ਪੰਜਿਆਂ ਨੇ ਆਹ ਥਾਤੇ ਲੁੱਟਾ ਕੋ ਹੋਈ ਜਾਂਦੀਆਂ ਥਾਤਾ ਤੇ ਜਿਹੜੀਆਂ ਕਤਲੋਕਾਰ ਦੋਈ ਜਾਂਦੇ ਇਸ ਕਰਕੇ ਪੰਜਾਬ ਦੇ ਜਿਹੜੇ ਇਸ ਵੇਲੇ ਮਾਹੌਲ ਬਣਿਆ ਹੋਇਆ ਨਾ ਬਿਲਕੁਲ ਪੰਜਾਬ ਦੇ ਵਿੱਚ ਕੋਈ ਕਾਨੂੰਨ ਵਿਵਸਥਾ ਨਾ ਦੀ ਕੋਈ ਚੀਜ਼ ਨਹੀਂ ਹੈ ਹਰ ਇੱਕ ਬੰਦਾ ਆਪਣੇ ਆਪ ਨੂੰ ਇਹ ਸਟਾਰ ਮਹਿਸੂਸ ਕਰ ਰਿਹਾ ਵੀ ਸਾਡੀ ਕੋਈ ਸਿਕਿਉਰਟੀ ਨਹੀਂ ਇਹ ਕੀ ਮੰਗ ਕਰਦੇ ਤੁਸੀਂ ਅੱਜ ਲਈ ਘਟਰਾ ਨੂੰ ਲੈ ਕੇ ਜੀ ਮੰਗ ਤਾਂ ਇਹ ਆ ਜਿੰਨੇ ਤੁਸੀਂ ਪਹਿਲਾਂ ਪੁੱਛਿਆ ਸਰਪੰਚ ਸਾਹਿਬ ਨੂੰ ਵੀ ਕੋਈ ਬਾਪ ਮਾਰਾ ਕੋਈ ਨੁਕਸਾਨਤ ਨਹੀਂ ਹੋਇਆ ਨੁਕਸਾਨ ਤਾਂ ਸੀ ਕਿ ਗੋਲੀ ਚੱਲ ਜਾਂਦੀ ਬੰਦਾ ਮਰ ਜਾਂਦਾ ਫਿਰ ਨੁਕਸਾਨ ਹੀ ਸੀ ਚਲੋ ਜੀ ਕਿਸਮਤ ਚੰਗੀ ਸੀ ਵੀ ਇਹ ਬਚ ਰਿਹਾ ਪ੍ਰਮਾਤਮਾ ਨੇ ਇਹਦੇ ਤੇ ਹੱਥ ਦੇ ਕੇ ਰੱਖ ਲਿਆ ਵੈਪਨਾਂ ਜਿਹੜੇ ਬੰਦੇ ਇਸ ਤਰੀਕੇ ਨਾਲ ਵੈਪਨ ਚੱਕੀ ਫਿਰਦੇ ਨੇ ਇਸ ਤਰੀਕੇ ਨਾਲ ਅਸਲੇ ਚੱਕੀ ਫਿਰਦੇ ਨੇ ਉਸਲੇ ਇੱਕ ਨੰਬਰ ਦੇ ਨੇ ਦੋ ਨੰਬਰ ਦੇ ਨੇ ਉਹ ਤਾਂ ਹੁਣ ਪੁਸਤਪਤੀਸ ਕਰਕੇ ਦੇਖੇ ਮੈਂ ਐਸਐਸਪੀ ਸਾਹਿਬ ਬਰਨਾਲੇ ਫੋਨ ਕਰਕੇ ਕਿਹਾਗਾ ਉਹ ਕਹਿੰਦੇ ਮੈਂ ਡੀਐਸਪੀ ਤਪੇ ਦੀ ਵੀ ਡਿਊਟੀ ਲਾ ਰਿਹਾ ਐਸਐਚਓ ਭਡੌੜ ਦੀ ਵੀ ਡਿਊਟੀ ਲਾ ਰਿਹਾ ਇਹ ਜੇ ਗੰਦੇ ਅੰਸਰਾਂ ਤੇ ਨੱਥ ਪਾਉਣੀ ਚਾਹੀਦੀ ਹੈ ਫੜਤਾਲ ਕਰਨੀ ਚਾਹੀਦੀ ਹੈ ਵੀ ਇਹ ਬੰਦੇ ਇਹ ਵੀ ਦੇਖਣਾ ਚਾਹੀਦਾ ਵੀ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਪਿੱਛੇ ਜਿਹੜਾ ਹੁਣ ਬੰਦਾ ਫੜ ਕੇ ਲੈ ਕੇ ਗਿਆ ਨਹੀਂ ਪਤਾ ਨਹੀਂ ਇਹਦਾ ਕੀ ਰਿਕਾਰਡ ਹੋਊਗਾ ਜਿਹੜੇ ਬੰਦੇ ਭੱਜੇ ਨੇ ਉਹਨਾਂ ਦਾ ਕੀ ਰਿਕਾਰਡ ਹੋਊ ਜਿਹੜੇ ਅਸਲੇ ਨੇ ਇੱਕ ਨੰਬਰ ਦੇ ਅਸਲੇ ਆ ਕਿ ਦੋ ਨੰਬਰ ਦੇ ਅਸਲੇ ਆ ਇਹ ਤਾਂ ਹੁਣ ਜਦੋਂ ਪੁਸਤਕ ਤਰੀਖ ਕਰੂਗੀ ਇਹ ਨਹੀਂ ਪਤਾ ਲੱਗੂ ਨਾ ਜੇ ਬੰਦੇ ਦੇ ਜਿਹੇ ਬੰਦੇ ਦੇ ਕੋਲੀ ਚੱਲ ਜਾਂਦੀ ਨੁਕਸਾਨ ਹੋ ਜਾਂਦਾ ਪਰਿਵਾਰ ਦੇ ਪਰਿਵਾਰ ਦਾ ਜੀ ਮਰ ਜਾਂਦਾ ਪਰਿਵਾਰ ਦਾ ਬੱਚਾ ਮਰ ਜਾਂਦਾ ਮੁੜ ਕੇ ਕੀ ਹੋਣਾ ਸੀਗਾ ਸਾਰੇ ਆਪਾਂ ਚੁੱਪ ਕਰਕੇ ਜਾ ਕੇ 10 ਦਿਨ ਭੋਗ ਤੇ ਜਾਂਦੇ ਦੁਖ ਸੁੱਖ ਕਰਕੇ ਪਿੱਛੇ हट ਜਾਂ ਜਿਹਦਾ ਪਰਿਵਾਰ ਚੋਂ ਜਾਂਦਾ ਉਹਦਾ ਜਾਂਦਾ ਹੈ ਨਾ ਇਸ ਕਰਕੇ ਮੈਂ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਕੇ ਆਇਆ ਵੀ ਬਹੁਤ ਸਖਤੀ ਨਾਲ ਜਿਹੜੇ ਇਹ ਮੁਲਜ਼ਮ ਨੇ ਇਸ ਕੇਸ ਦੇ ਵਿੱਚ ਉਹਨਾਂ ਨਾਲ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਅੱਛਾ ਕੀ ਨਾਮ ਹੈ ਤੁਹਾਡਾ ਜੀ? ਮੈਂ ਨਾਂ ਸਰਪੰਚ ਨਾਮ ਤੇ ਪਟਨਾੜਿਆ ਅੱਛਾ ਕੀ ਵਾਰਦਾਤ ਹੋਈ ਹੈ ਜਿਹੜੀ ਹੁਣ ਇੱਥੇ ਮੌਕੇ ਤੇ ਹੋਈ ਹੈ? ਵਾਰਦਾਤ ਸੀਗਾ ਮੈਂ ਇੱਥੇ ਅਧਿਕਾਰ ਵਾਲੀ ਨੇ ਬੁਜਾਰਾ ਆਇਆ ਸੀਗਾ। ਹੂੰ। ਪਿਆਰ ਆਇਆ ਸੀ ਉਹਤੇ ਦੋ ਗੱਡੀਆਂ ਸਵਾਰ ਸੀ ਕੋਈ ਨਾਲ ਪਸਾਤੇ ਬਿਆਜ ਕਿਉਂਕਿ ਸਾਡਾ ਡੇਰੇ ਦਾ ਚੱਲ ਰਿਹਾ ਹੈਗਾ। ਹੂੰ। ਉਹਨਾਂ ਵਾਲੇ ਸਾਥ ਸੀਗਾ ਉਹ ਵੀਡੀਓ ਵਾਇਰਲ ਹੋ ਜਾਈਏ ਸੀ ਆਡੀਓ ਵਾਇਰਲ ਹੋ ਜਾਈਏ ਸੀਗਾ ਉਹ ਮਾੜਾ ਅੰਸਰ ਸੀਗਾ ਉਹਨੂੰ ਪਿੰਡੋਂ ਕੱਢਿਆ ਸੀਗਾ ਪੰਚਾਇਤ ਨੇ ਮਦਦ ਆਪਕੇ ਸਾਰੇ ਲੋਕਾਂ ਦੇ ਸਹਿਯੋਗ ਨਾਲ ਕੱਢਿਆ ਗਿਆ ਜੀ ਉਹ ਦੁਨੀਆ ਦੇ ਸਹਿਯੋਗ ਨਾਲ ਉਹ ਅੱਜ ਬੰਦੇ ਲੈ ਕੇ ਇੱਥੇ ਆ ਗਿਆ ਉੱਥੇ ਪਹਿਲਾਂ ਉਹਨੇ ਇਕੱਲੇ ਨੂੰ ਉੱਥੇ ਧਾਕ ਲਈ ਉਹ ਇਕੱਲਾ ਘਰ ਬੱਸ ਸਾਡੇ ਕੋਲ ਗੱਡੀਆਂ ਰੋਕੀਆਂ ਫਿਰ ਮਾਨਾਂ ਦੇ ਗੁਆਰਡ ਕਰੀ ਪਾਸੇ ਲਾ ਕੇ ਰੋਕੂ ਇੱਕ ਮੁੰਡਾ ਬੇਤਨਗੁਰੇ ਤੇ ਮੈਂ ਖੜਾ ਰਿਹਾ ਤਨਗੁਰੇ ਤੇ ਖੜਾ ਰਿਹਾ ਪਿੱਛੇ ਗੱਡੀਆਂ ਲਾ ਕੇ ਉਹਨੇ ਮੇਰੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਉਦੋਂ ਬਾਅਦ ਉਹੋ ਕਿ ਗੱਡੀ ਦੇ ਵਿੱਚ ਹੈਰੀ ਗਈ ਹੈ ਇੱਥੇ ਲੋਕਾਂ ਦੇ ਘੇਰੀਆ ਦੇ ਵਿੱਚ ਅਸਲਾ ਸੀਗਾ ਲੋਰਵਾਲ ਵਰ ਸੀ ਇੱਕ ਇੱਕ ਪਿਸਤਲ ਕੀ ਸੀ ਇੱਕ ਪਿਸਤਲ ਸੀਗਾ ਇੱਕ 12 ਬੋਰ ਦੀ ਗੱਲ ਹੈ ਉਹਨਾਂ ਨੇ ਬ੍ਰਾਮ੍ਹਦ ਕਰ ਲਈ ਤੇ ਇੱਕ ਉਹ ਮਲਾ ਲੈ ਕੇ ਭੱਜ ਬੁੱਜ ਗਿਆ ਨਹੀਂ ਆਪ ਆਗਵਾਈ ਆਪ ਕਰ ਰਿਹਾ ਸੀਗਾ ਉਹ ਆਪ ਕਰ ਰਿਹਾ ਸੀਗਾ ਆਪ ਉਹ ਤਨਗੁਰੇ ਤੇ ਤਨਗੁਰੇ ਉਹਦਾ ਕੈਮਰਾ ਦੀ ਫੁਟੇਜ ਕਢਾ ਸਕਦੇ ਹੋ ਹਾਂ ਇੱਥੇ ਵੀ ਉਹ ਮੈਂ ਤਨਗੁਰੇ ਪੂਰੇ ਦੇ ਦਕਾਰ ਮੇਰੇ ਕੱਡੀ ਲਾ ਕੇ ਖੜ ਗਿਆ ਕਿਸੇ ਦਾ ਨਾ ਕੋਈ ਨੁਕਸਾਨ ਤੋਂ ਵਿਚਾਰ ਰਿਹਾਗਾ ਨੁਕਸਾਨ ਤੋਂ ਤਾਂ ਟਾਈਮ ਨਹੀਂ ਮਿਲਿਆ ਮੰਨ ਲਓ ਮੈਨੂੰ ਗੱਡੀ ਮੈਨੂੰ ਟਾਲੀ ਲੱਗਦਾ ਮੁਕੜ ਲੱਗਦਾ ਹੈ ਮੇਰਾ ਨਾਮ ਗਗਨਦੀਪ ਸਿੰਘ ਫਿਰ ਮੈਂ ਆ ਅੱਛਾ ਜੀ ਇਹ ਹੈ ਜਿਹੜੀ ਹੋਈਆ ਘਟਨਾ ਕੀ ਕਹਿੰਨਾ ਵਾਪਸੀ ਕਿੰਨੇ ਵਜੇ ਦੀ ਗੱਲ ਹੈ ਕਿੰਨੇ ਵਿਅਕਤੀ ਸੀ ਇਹ ਇਹ ਲਗਭਗ ਮੈਂ ਬਾਜ਼ਾਰ ਆਇਆ ਸੀਗਾ ਜਿਆਦੀ ਘਰ ਵਾਲੀ ਨਾਲ ਬਸ ਸੜੇ ਕੋਲੇ ਖੜਾ ਸੀਗਾ ਜੇ ਬਸ ਸੜੇ ਕੋਲੇ ਜਦੋਂ ਗੱਡੀ ਚ ਬੈਠਣ ਲੱਗਾ ਤੇ ਇਹਨਾਂ ਨੇ ਲਿਆ ਕੇ ਗੱਡੀਆਂ ਲਾਈਆਂ ਉੱਥੇ ਸਾਹਮਣੇ ਇਹਨਾਂ ਕੋਈ ਚਾਰ ਪੰਜ ਬੰਦੇ ਸੀ ਦੋ ਗੱਡੀਆਂ ਸੀਗੀਆਂ ਚਲੋ ਉੱਥੇ ਉੰਦਰ ਹਟ ਮੈਂ ਟਾਲਾ ਵਟਦਾ ਗਿਆ ਨਾਲ ਬੁੜੀਆਂ ਕਰਕੇ ਤੇ ਹੋਏ ਹੌਲੀ ਹੌਲੀ ਜਾਂਦਾ ਰਿਹਾ ਮੈਂ ਤੈਨੂੰ ਤੇ ਮਗਰ ਲਾ ਲੈਂਦੇ ਗੱਡੀਆਂ ਕਿਤੇ ਮੂਰੇ ਲਾ ਲੈਂਦੇ ਸੀ ਪੀਠਪੜਾ ਦਾ ਕਾਲਾ ਕਾਸ ਸੀਗਾ ਤੈਨੂੰ ਕੋਈ ਤੱਕ ਉਹ ਤੱਕ ਰੱਖਿਆ ਮੈਂ ਉਹਨੇ ਟਾਈਮ ਨੂੰ ਪਿੰਡ ਫੋਨ ਕਰਤਾ ਸੀਗਾ ਘਰੇ ਜਾ ਕੇ ਫੋਨ ਕਰਤਾ ਸੀਗਾ ਵੀ ਆ ਕਰਕੇ ਵੀ ਗੱਡੀਆਂ ਮੂਰੇ ਪਿੱਛੇ ਕਰੀ ਜਾਂਦੇ ਆ ਇਹਨਾਂ ਨੇ ਉੱਥੇ ਜਾ ਕੇ ਹਮਲੇ ਦੀ ਕੋਸ਼ਿਸ਼ ਕਰਦੇ ਸੀਗੇ ਮੈਂ ਗੱਡੀ ਤੋੜ ਲੈਂਦਾ ਸੀਗਾ ਫਿਰ ਇਹ ਫਿਰ ਪਿੱਛੇ ਜੇ ਮੈਂ ਰੋਕਦਾ ਸੀ ਜੀ ਰੋਕ ਲੈਂਦੇ ਸੀਗੇ ਜੇ ਮੈਂ ਤੋੜਦਾ ਸੀ ਤੋੜ ਲੈਂਦੇ ਸੀ ਉਦੋਂ ਵਾ ਜਾ ਕੇ ਤਰਨਗੁੜੀ ਤੇ ਜਾ ਕੇ ਮੈਂ ਹਥੇ ਗੱਡੀ ਡੇਢੀ ਪਾਸੇ ਕਰਕੇ ਲਾ ਲਈ ਲਘੂ ਚ ਲਾ ਲਈ ਇਹ ਉਦੋਂ ਤਰਨਗੁੜੀ ਤੇ ਖੜੇ ਰਹੇ ਉਹਦੋਂ ਨੂੰ ਪਿੰਡ ਦੇ ਬੰਦੇ ਸਾਡੇ ਸਾਹ ਦੇ ਆ ਗਏ ਬਾਅਦ ਜਦੋਂ ਦੇਖਿਆ ਗਿਆ ਇਹਨਾਂ ਕੋਲੋਂ ਆਸਲੇ ਨਿਕਲੇ ਸਾਰਾ ਕੁਝ ਹੋਰ ਨਿਕਲਿਆ ਪਹਿਲਾਂ ਮੈਨੂੰ ਧਮਕੀਆਂ ਦਵਾਉਂਦਾ ਰਿਹਾ ਕਿ ਦੇਖੋ ਇੱਥੋਂ ਬੰਦੇ ਭੇਜ ਦਈਏ ਸੰਗਰੂਰ ਤੋਂ ਭੇਜ ਦੇ ਪਾਣੀ ਘੜ ਦੋ ਭੇਜ ਕਿਤੇ ਕੀ ਤੋਂ ਫੋਨ ਕਰਾਇਆ ਸਪਰਸ਼ਾ ਕਰਾਉਂਦਾ ਸੀਗਾ ਮੈਨੂੰ ਡੇਰੇ ਬਿਠਾਇਆ ਜਾਵੇ ਜੋ ਕਿ ਪਿੰਡ ਦਾ ਫੈਸਲਾ ਜੀ ਗਲਤ ਕੰਮ ਕਰਦਾ ਸੀ ਪਿੰਡ ਦੇ ਲੋਕਾਂ ਨੇ ਮੈਨੂੰ ਚੁਣਿਆ ਸੀਗਾ ਮੇਰਾ ਵੀ ਫੈਸਲਾ ਸੀਗਾ ਪ ਦੇਖਣ ਨੂੰ ਸਾਰਿਆਂ ਨੂੰ ਪਤਾ ਹੈਗਾ ਇੱਥੇ ਬਾਬਾ ਜਗਤਾਰ ਇੱਕ ਜਗਰਾਜ ਹੋਰ ਬਿਠਾਇਆ ਹੈ ਕਿ ਇਹਨਾਂ ਨੇ ਦੇਖਣੇ ਛੱਡਿਆ ਹੈਗਾ ਉਹਨੂੰ ਵੀ ਧਮਕੀਆਂ ਦਿੰਦਾ ਸੀਗਾ ਮੈਨੂੰ ਵੀ ਦਿੰਦਾ ਸੀਗਾ ਕਹਿੰਦਾ ਸੀ ਨਿੱਜੀ ਆ ਮੈਂ ਤੁਹਾਡਾ ਦੇਖੂਗਾ ਕਿੰਨੇ ਕੁ ਬੰਦੇ ਸੀ ਹਮਲਾ ਆਮਨ ਕਰਨ ਵਾਲੇ ਕਿੰਨੇ ਹਮਲਾ ਦੇ ਹੋਗੇ 6-7 ਜਣੇ ਗੱਡੀ-ਗੱਡੀਆਂ ਸੀਗਾ ਮੈਨੂੰ ਇਹਨੂੰ ਤਕਰੀਬਨ ਨਹੀਂ ਪਤਾ ਕਿਉਂ ਜਿਆਦਾ ਮੈਂ ਗੱਡੀ ਡਰਾਈਵ ਕਰਦਾ ਸੀਗਾ ਮੰਨ ਲਓ ਵੀ ਜਿਹੜਾ ਇਹ ਬੰਦਾ ਅਰੈਸਟ ਹੋਇਆ ਹੈਗਾ ਇਹ ਦੂਜੀ ਗੱਡੀ ਚੋਂ ਨਿਕਲਿਆ ਇਹਨੂੰ ਦਿਖਾ ਰਿਹਾ ਸੀ ਬੰਦੇ ਮੇਰੇ ਮੇਰੇ ਘਰ ਵਾਲੇ ਨੇ ਦੱਸਿਆ ਨਾ ਕਿ ਇਹ ਵੀ ਉਹ ਬਿਲਕੁਲ ਦਿਖਾਈ ਜਾਂਦਾ ਉਹ ਕਹੀ ਜਾਂਦਾਗਾ ਮੈਂ ਪਰ ਬਰਾਮਦ ਹੋਇਆ ਜੀ ਇੱਕ ਮੈਨੂੰ ਲੱਗਦਾ ਸ਼ਾਇਦ ਕੀ ਸੀਗਾ ਰਫਲ ਰਫਲ ਸੀਗੀ 12 ਮੋਰ ਦੀ 12 ਮੋਰ ਦੀ ਇੱਕ ਬਾਰ ਵਾਲੇ ਇੱਕ ਰਵਲਵਰ ਸੀ ਇੱਕ ਹੋਰ ਦੇਖ ਲੈ ਕੇ ਭੱਜ ਗਈ ਸੀ ਇਕ ਲੱਗ ਪਏ ਹੈਗੇ ਤਿੰਨ ਚਾਰ ਜਾਨ ਨੇ ਨਹੀਂ ਮੈਂ ਨਹੀਂ ਜਾਣਦਾ ਸੀਗਾ ਜੀ ਕੋਈ ਅਨੁਸਰ ਦੇ ਸੀ ਉਹ ਜਿਹੜਾ ਉਹ ਜਗਤਾਰ ਸੀਗਾ ਉਹ ਨਾਲ ਸੀਗਾ ਨਾ ਜਿਹੜਾ ਮੰਤ ਸੀਗਾ ਪ੍ਰਸ਼ਾਸਨ ਨੂੰ ਤਾਂ ਮੰਗ ਆ ਵੀ ਇਹਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ ਪੂਰੀ ਪੜਤਾਲ ਕਰੀ ਜਾਵੇ ਪੂਰੀ ਚੈੱਕ ਪੜਾਇਆ ਜਾਵੇ ਜੀ ਜਲਦੀ ਹੈ ਜੀ ਅੱਛਾ ਇਹ ਪ੍ਰਧਾਨ ਜੀ ਜਿਸ ਤਰ੍ਹਾਂ ਹੁਣ ਪੰਜਾਬ ਦਾ ਮਾਹੌਲ ਚੱਲ ਰਿਹਾ ਕੀ ਕਹਣਾ ਕਿ ਉਹਨਾਂ ਦਿਨ ਦਿਹਾੜੇ ਇਸ ਤਰ੍ਹਾਂ ਜਿਹੜੇ ਕਿ ਹਮਲੇਬਾਰ ਦਾਤਾ ਹੋ ਰਹੀਆਂ ਮੈਂ ਕਹਿਣਾ ਇਹ ਚਾਹਣਾ ਐ ਚਮਕੌਰ ਸਿੰਘ ਨੇ ਨੇਵਾਲ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਜੀ ਨੇ ਇੱਕ ਤੱਕ ਜਿਹੜੇ ਬੰਦਿਆਂ ਨੇ ਇਹ ਘੇਰਿਆ ਇਹ ਸਾਡੇ ਡੇਰੇ ਦਾ ਮਸਲਾ ਡੇਰਾ ਬਿਲਕੁਲ ਮੇਰੀ ਔਸਤ ਤੇ ਐ ਬਾਗ ਤੇ ਐ ਜਾਣੀ ਇਹ ਜਗਤਾਰ ਸਿੰਘ ਹੈ ਜਿਹੜਾ ਡੇਰੇ ਦਾ ਮਹਾਂਤ ਬਣਿਆ ਹੋਇਆ ਸੀ ਇਹਦੇ ਤੇ ਜਾਣੀ ਬਹੁਤ ਚਰਚਾ ਸੀ ਵੀ ਇਹ ਬੰਦਾ ਠੀਕ ਨਹੀਂ ਇਹ ਬੰਦਾ ਔਰਤਾਂ ਪ੍ਰਤੀ ਗਲਤ ਹੈ ਉਹ ਆਡੀਓ ਵਾਇਰਲ ਹੋ ਗਈਆਂ ਆਡੀਓ ਬਾਹਰ ਜਦੋਂ ਪਿੰਡ ਚ ਗੱਲ ਫੈਲ ਗਈ ਇਹਨੂੰ ਕਿਸੇ ਨੇ ਨਹੀਂ ਕੱਢਿਆ ਆਪ ਹੀ ਡੇਰਾ ਛੱਡ ਕੇ ਭੱਜ ਗਿਆ ਹੁਣ ਜਾਣੀ ਇਹ ਉਸ ਖੇਚੋਂ ਹਮਲੇ ਕਰਨ ਤੇ ਉਤਰਿਆ ਹੋਇਆ ਹੈ ਇਹ ਉਸੇ ਦੇ ਬੰਦੇ ਸੀ ਪੜਤਾਲ ਚ ਪਤਾ ਲੱਗਿਆ ਜਿਹੜੀ ਇਹ ਬਹੁਤ ਮਾੜੀ ਹੈ ਕਿਉਂਕਿ ਇਹ ਸਾਧਾਂ ਦੀਆਂ ਉਹ ਤਾਂ ਰਿਪੋਰਟਾਂ ਹੀ ਆ ਕਿੰਨੀਆਂ ਵੀਡੀਓ ਵਾਇਰਲ ਹੋ ਗਈਆਂ ਸਾਫ ਸੰਧੂ ਜੀ ਤੁਸੀਂ ਤਾਂ ਆਪ ਹੀ ਦੇਖਦੇ ਹੋ ਇਹ ਸਾਰੇ ਹੀ ਇਹੋ ਜਿਹੇ ਆ ਕੋਈ 100 ਚੋਂ 21 ਬਚਿਆ ਹੋਊ ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਇਹਦੇ ਤੇ ਪੱচ্চਾ ਹੋਣਾ ਚਾਹੀਦਾ ਇਹ ਜੇ ਸਾਧਾਂ ਤੇ ਇਨਾਂ ਨੂੰ ਕਿਉਂ ਬਲਾਤਕਾਰੀਆਂ ਨੂੰ ਇੱਥੇ ਗੁਡੇਰਾਂ ਵਿੱਚ ਬਿਠਾਇਆ ਸਾਡੇ ਸਾਡੇ ਪਿੰਡ ਜ਼ਮੀਨ ਹੈ 11 ਕਿੱਲੇ ਸਾਰੇ ਪਿੰਡ ਚਿੱਕੂ ਸਥਾਨ ਹੈ ਆਮਦਨ ਵੱਡੀ ਹੈ ਐਸ਼ਾ ਕਰਦੇ ਹੈ ਸਰ ਪ੍ਰਸ਼ਾਸਨ ਨਾਲ ਹਲੇ ਕੋਈ ਨਹੀਂ ਹੋਈ ਪ੍ਰਸ਼ਾਸਨ ਨਾਲ ਹੁਣ ਕਰਦੇ ਆ ਮਿਲਦੇ ਆ ਪ੍ਰਸ਼ਾਸਨ ਸਾਰੇ ਇੱਕ ਜਿਹੜਾ ਇੱਕ ਮਸਲਾ ਆਇਆ ਕਿ ਨੇ ਸਰਪੰਚ ਤੇ ਹਮਲਾ ਹੋਇਆ ਕੀ ਮਸਲਾ ਤੇ ਕੋਸ ਲੋਕ ਕੀ ਕਰਦੇ ਇਹ ਵੀ ਕੀਤੀ ਜਾ ਰਹੀ ਹੈ ਇੱਕ ਫੋਨ ਆਇਆ ਸੀਗਾ ਵੀ ਇਦਾਂ ਕਰਕੇ ਲੜਾਈ ਹੋ ਰਹੀ ਹੈ ਸਾਡਾ ਡਿਊਟੀ ਅਫਸਰ ਕਲਵੰਤ ਸਿੰਘ ਮੌਕੇ ਤੇ ਗਿਆ ਸੀਗਾ ਉਸ ਤੋਂ ਬਾਅਦ ਅਸੀਂ ਵੀ ਮੌਕੇ ਤੇ ਗਏ ਆਂ ਜਿਹੜਾ ਵੀ ਇਸ ਸੰਬੰਧ ਵਿੱਚ ਸਾਨੂੰ ਫੋਨ ਮਿਲਿਆ ਸੀ ਉਹ ਸੰਬੰਧ ਦੇ ਵਿੱਚ ਕੋਈ ਜਗਤਾਰ ਸਿੰਘ ਬਾਬਾ ਹੁਣ ਮੌਕੇ ਤੇ ਨਹੀਂ ਸੀ ਬਲਵਿੰਦਰ ਸਿੰਘ ਸੀ ਇਹਦੇ ਨਾਲ ਦੋ ਦੱਸ ਰਿਹਾ ਵੀ ਰਾਣਾ ਸਿੰਘ ਤੇ ਗੁਰਪੀ ਸਿੰਘ ਸੀਗੇ ਤੇ ਗਗਨਦੀਪ ਸਿੰਘ ਸਰਪੰਚ ਸੀ ਇਹਦੇ ਨਾਲ ਇਹ ਪਿੰਡ ਦੇ ਬੰਦੇ ਸੀਗੇ ਕੋਈ ਲੜਾਈ ਜਿਹੜਾ ਝਗੜਾ ਹੋਇਆ ਇਸ ਸੰਬੰਧੀ ਪੜਤਾਲ ਕਰਕੇ ਜਿਹੜਾ ਵੀ ਇਹਦੇ ਚੋਂ ਕਸੂਰ ਹੋਵੇ ਉਹਦੇ ਵਿਰੁੱਧ ਕਾਰਵਾਈ ਕੀਤੀ ਜਾਊਗੀ ਕਿਸੇ ਤਰ੍ਹਾਂ ਕੋਈ ਸਾਨੂੰ ਫੀਡ ਤਾਂ ਨਹੀਂ ਮੈਸੇਜ ਤੇ 60 ਫੀਟ ਫਿਲਹਾਲ ਤਾਂ ਸਾਹਮਣੇ ਨਹੀਂ ਆਈ